ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਟਰੰਚ ਵਿਧੀ ਵਾਲੇ ਗੰਨੇ ਬਾਰੇ। ਟਰੰਚ ਵਿਧੀ ਵਾਲਾ ਗੰਨਾ ਜਿਹੜਾ, ਉਹਦੇ ਤੋਂ ਅਸੀਂ ਦੋ ਫਸਲਾਂ ਵੀ ਲੈ ਸਕਦੇ ਹਾਂ। ਇੱਕ ਤਾਂ ਗੰਨਾ ਔਰ ਦੂਸਰੀ ਕਣਕ, ਸਰ੍ਹੋਂ, ਮੂਲੀ ਅਤੇ ਹੋਰ ਇਸ ਪ੍ਰਕਾਰ ਦੀਆਂ ਫਸਲਾਂ ਜੋ ਬੈੱਡ ਦੇ ਉੱਪਰ ਤਿਆਰ ਹੋ ਸਕਦੀਆਂ ਨੇ। ਅਸੀਂ ਕਣਕ ਦੀ ਡਬਲ ਫਸਲ ਲਈ ਹੈ। ਇਹ ਅਸੀਂ ਨਵੰਬਰ ਦੀ ਪੱਚੀ ਤਰੀਕ ਨੂੰ ਕਣਕ ਦੀ ਬਿਜਾਈ ਕਰ ਦਿੱਤੀ ਸੀ, ਜੋ ਕਿ ਅਸੀਂ ਫਰਵਰੀ ਦੇ ਵਿੱਚ ਇਹ ਗੰਨੇ ਦੀ ਬਿਜਾਈ ਕੀਤੀ ਲਾਸਟ ਵੀਕ। ਔਰ ਅੱਜ ਤੁਸੀਂ ਗੰਨਾ ਦੇਖ ਲਓ, ਸਾਰਾ ਉੱਗ ਕੇ ਵਧੀਆ ਹੋ ਗਿਆ। ਕਣਕ ਵੀ ਬਿਲਕੁਲ ਲਾਸਟ ਸਮੇਂ ਤੇ ਚੱਲ ਰਹੀ ਹੈ ਔਰ ਬਹੁਤ ਵਧੀਆ ਜਿਹੜਾ ਗੰਨੇ ਦੀ ਉਗਾਈ ਹੈ। ਔਰ ਇਹ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਇਹ ਸਰ੍ਹੋਂ ਵਾਲਾ ਖੇਤ ਹੈ ਔਰ ਇਹਦੇ ਵਿੱਚ ਅਸੀਂ ਡਬਲ ਫਸਲ ਜਿਹੜੀ ਹੈ ਉਹ ਸਰ੍ਹੋਂ ਦੀ ਲਈ ਹੈ, ਵਿੱਚ ਗੰਨਾ ਵਿੱਚ ਸਰ੍ਹੋਂ। ਇਹ ਵੀ ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਤਿੰਨਾਂ ਕਨਾਲਾਂ ਵਿੱਚੋਂ ਕਰੀਬ ਤਿੰਨ ਕੁਇੰਟਲ ਸਰ੍ਹੋਂ ਨਿਕਲੀ ਹੈ। ਬਹੁਤ ਵਧੀਆ ਰਿਜ਼ਲਟ ਦਿੱਤਾ ਸਰ੍ਹੋਂ ਨੇ। ਹੁਣ ਇਹ ਆਪਾਂ ਸਰ੍ਹੋਂ ਵੱਢੀ ਹੈ ਔਰ ਗੰਨਾ ਦੇਖੋ ਉਸ ਤੋਂ ਬਾਅਦ ਵਿੱਚ ਕਿੰਨਾ ਵਧੀਆ ਤਿਆਰ ਹੋਇਆ। ਇਸ ਲਈ ਡਬਲ ਫਸਲ ਲੈਣੀ ਜਿਹੜੀ ਹੈ ਉਹ ਟਰੰਚ ਵਿਧੀ ਦੇ ਨਾਲ ਬਹੁਤ ਆਸਾਨ ਹੈ, ਵਿੱਚੋਂ ਸਾਫ਼ ਰਹਿੰਦਾ। ਔਰ ਉਹਦੇ ਵਾਸਤੇ ਸਾਨੂੰ ਇੱਕ ਛੋਟਾ ਟਰੈਕਟਰ ਕਬੋਟਾ ਦਾ ਜਿਹੜਾ ਅਸੀਂ ਲਿਆ, ਜਾਂ ਹੋਰ ਕਿਸੇ ਕੰਪਨੀ ਦਾ ਵੀ ਲੈ ਸਕਦੇ ਹੋ ਤੁਸੀਂ, ਜਿਵੇਂ ਤੁਹਾਡਾ ਠੀਕ ਲੱਗੇ। ਬਟ ਇਹ ਹੈ ਕਿ ਵਿੱਚੋਂ ਵਹਾਈ ਕਰਨ ਵਾਸਤੇ, ਬੈੱਡ ਨੂੰ ਸਾਫ਼ ਰੱਖਣ ਵਾਸਤੇ, ਘਾਹ ਫੂਸ ਤੋਂ ਬਚਾਉਣ ਵਾਸਤੇ ਸਾਨੂੰ ਇੱਕ ਟਰੈਕਟਰ ਦੀ ਵਰਤੋਂ ਕਰਨੀ ਪੈਂਦੀ ਹੈ, ਕਿਉਂਕਿ ਬੈੱਡ ਦੀ ਚੌੜਾਈ ਜ਼ਿਆਦਾ ਹੋਣ ਕਰਕੇ ਘਾਹ ਫੂਸ ਜ਼ਿਆਦਾ ਹੁੰਦਾ। ਔਰ ਇਹ ਗੰਨਾ ਜਿਹੜਾ ਇਹ ਬਹੁਤ ਵਧੀਆ ਨਿਕਲਦਾ, weight ਜ਼ਿਆਦਾ ਹੁੰਦਾ, ਗੰਨੇ ਦੀ ਮੋਟਾਈ ਜ਼ਿਆਦਾ ਹੁੰਦੀ ਹੈ। ਔਰ ਇਹ ਗੰਨਾ ਜਿਹੜਾ ਇਹ ਅਸੀਂ ਖਾਲੀ ਜ਼ਮੀਨ ਦੇ ਵਿੱਚ ਲਾਇਆ ਸੀ ਮਾਰਚ ਦੇ ਵਿੱਚ, ਜਿਹੜਾ ਗੰਨਾ ਪਹਿਲਾਂ ਵੱਢ ਕੇ ਅਸੀਂ ਵੇਚ ਦਿੱਤਾ ਉਸ ਵਾਲੀ ਜ਼ਮੀਨ ਦੇ ਵਿੱਚ। ਔਰ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਵਧੀਆ ਬੂਟਾ ਕਰ ਰਿਹਾ, ਗਰੋਥ ਕਰ ਰਿਹਾ। ਔਰ ਇਸ ਗੰਨੇ ਨੂੰ ਅਸੀਂ ਅਜੇ ਤੱਕ ਇੱਕ ਵੀ ਕੋਈ ਖਾਦ ਨਹੀਂ ਪਾਈ, ਜੋ ਬਿਜਾਈ ਕਰਦੇ ਸਮੇਂ ਪਾਈ ਸੀ ਉਹੀ ਖਾਦ ਪਾਈ ਹੈ। ਔਰ ਇਹਨੂੰ ਇੱਕ ਟਾਲ ਸਟਾਰ ਦੀ ਸਪਰੇਅ ਜ਼ਰੂਰ ਕੀਤੀ ਹੈ ਅਸੀਂ, ਕੀੜੀ ਦੇ ਡਰ ਤੋਂ ਕਿ ਕੀੜੀ ਨਾ ਲੱਗ ਜਾਏ। ਔਰ ਬਹੁਤ ਵਧੀਆ ਰਿਜ਼ਲਟ ਹੈ ਟਾਲ ਸਟਾਰ ਦੀ ਸਪਰੇਅ ਦਾ ਵੀ, ਗਰੋਥ ਕਰਨ ਦੇ ਵਿੱਚ ਵੀ ਬਹੁਤ ਵਧੀਆ ਮਦਦ ਕਰਦੀ ਹੈ ਤੇ ਗੰਨੇ ਨੂੰ ਰੋਗਾਂ ਤੋਂ ਬਚਾਉਂਦੀ ਹੈ। ਮਤਲਬ ਟਾਲ ਸਟਾਰ ਦਾ ਰਿਜ਼ਲਟ ਵੀ ਬਹੁਤ ਵਧੀਆ ਵਾ। ਇਸ ਕਰਕੇ ਡਬਲ TRANCHER ਜਿਹੜਾ ਸਿਸਟਮ ਹੈ ਉਹ ਠੀਕ ਹੈ। ਇੱਕ ਤਾਂ ਦੋ ਫਸਲਾਂ ਹੋ ਜਾਂਦੀਆਂ ਨੇ, ਗੰਨਾ ਵੀ ਹੋ ਜਾਂਦਾ, ਮਿਹਨਤ ਘੱਟ ਲੱਗਦੀ ਹੈ। ਇਸ ਕਰਕੇ ਹਰ ਕਿਸਾਨ ਨੂੰ ਇਹਦੇ ਉੱਪਰ ਜਿਹੜਾ ਉਹ ਧਿਆਨ ਦੇਣਾ ਚਾਹੀਦਾ। ਇਹਦੇ ਉੱਪਰ ਲੇਬਰ ਖਰਚਾ ਘੱਟ ਚੜ੍ਹਦਾ। ਜਦੋਂ ਅਸੀਂ ਕਟਾਈ ਕਰਨੀ ਹੈ, ਇਹਨੂੰ ਮਸ਼ੀਨ ਬਹੁਤ ਆਸਾਨੀ ਦੇ ਨਾਲ ਕੱਟਦੀ ਹੈ।
ਔਰ ਇਹਦੇ ਵਾਸਤੇ ਜਿਹੜੀ ਸਾਨੂੰ ਦੂਸਰੀ ਲੇਬਰ ਦੇ ਮਗਰ ਜ਼ਿਆਦਾ ਦੌੜਨ ਦੀ ਲੋੜ ਨਹੀਂ ਪੈਂਦੀ ਔਰ ਗੰਨਾ ਖਰਾਬ ਨਹੀਂ ਕਰਦੀ ਲੇਬਰ, ਮਸ਼ੀਨ ਜਿਹੜੀ ਹੈ ਸੌਰੀ, ਉਹ ਗੰਨਾ ਖਰਾਬ ਨਹੀਂ ਕਰਦੀ। ਲੇਬਰ ਜਿਹੜੀ ਹੈ ਉਹ ਅੱਜ ਕੱਲ੍ਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਅਸੀਂ ਤਕਰੀਬਨ ਤਕਰੀਬਨ ਬੈੱਡ ਵਾਲੀ ਖੇਤੀ ਜਿਹੜੀ ਹੈ ਉਹ ਪੰਜਾਹ ਕਿੱਲੇ ਦੇ ਕਰੀਬ ਅਸੀਂ ਕਰ ਰਹੇ ਹਾਂ ਹੁਣ, ਔਰ ਸਾਨੂੰ ਤਾਂ ਇਹ ਤਕਨੀਕ ਬਹੁਤ ਵਧੀਆ ਲੱਗੀ ਹੈ ਔਰ ਇਹਦੇ ਨਾਲ ਜਿਹੜਾ ਝਾੜ ਦਾ ਰਿਜ਼ਲਟ ਹੈ ਉਹ ਵੀ ਵਧੀਆ ਆਏਗਾ। ਔਰ ਜਿਹੜਾ ਅਸੀਂ ਇਹਦੇ ਵਿੱਚ ਕਣਕ ਦੀ ਬਿਜਾਈ ਕੀਤੀ ਸੀ, ਉਹਦਾ ਵੀ ਝਾੜ ਬਹੁਤ ਵਧੀਆ ਰਿਹਾ। ਉਹ ਇੱਕ ਕਿੱਲੇ ਪਿੱਛੇ ਜਿਹੜਾ ਚੌਦਾਂ ਕੁਇੰਟਲ ਦੇ ਕਰੀਬ ਝਾੜ ਰਿਹਾ ਕਣਕ ਦਾ। ਇਸ ਵਾਰੀ ਫਸਟ ਵਾਰੀ ਬਿਜਾਈ ਕੀਤਾ ਸੀ, ਨਹੀਂ ਤਾਂ ਉਹਦਾ ਝਾੜ ਜਿਹੜਾ ਉਹ ਪੰਦਰਾਂ ਕੁਇੰਟਲ ਤੋਂ ਪਲੱਸ ਜਾਂਦਾ, ਔਰ ਚੌਦਾਂ ਤੋਂ ਪੰਦਰਾਂ ਕੁਇੰਟਲ ਕਣਕ ਜਿਹੜੀ ਹੈ ਉਹ ਝੜ ਜੇ ਤਾਂ ਬਹੁਤ ਹੈ। ਔਰ ਗੰਨਾ ਜਿਹੜਾ ਉਹ ਪੂਰਾ ਨਿਕਲ ਜਾਂਦਾ, ਉਹਦੇ ਤੇ ਮਿਹਨਤ ਘੱਟ ਹੁੰਦੀ ਹੈ। ਉਸ ਤਰ੍ਹਾਂ ਅਸੀਂ ਕਣਕ ਕਟਾਈ ਕਰਨ ਤੋਂ ਬਾਅਦ ਵਿੱਚ ਜਦੋਂ ਅਸੀਂ ਗੰਨਾ ਬਿਜਾਈ ਕਰਦੇ ਹਾਂ, ਉਹਦੇ ਉੱਪਰ ਜਿਹੜਾ ਉਹ ਖਰਚਾ ਜ਼ਿਆਦਾ ਹੁੰਦਾ, ਮਿਹਨਤ ਜ਼ਿਆਦਾ ਹੁੰਦੀ ਹੈ, ਗਰਮੀ ਜ਼ਿਆਦਾ ਹੁੰਦੀ ਹੈ, ਗੰਨਾ ਘੱਟ ਉੱਗਣ ਦਾ ਚਾਂਸ ਹੁੰਦਾ। ਇਸ ਲਈ ਸਾਨੂੰ ਜਿਹੜਾ ਇਹ ਫਰਵਰੀ ਮਾਰਚ ਦੇ ਵਿੱਚ ਗੰਨਾ ਲਾਉਣ ਦਾ ਜਿਹੜਾ ਉਹ ਸਹੀ ਲੱਗਿਆ ਤਰੀਕਾ। ਇਹਦੇ ਨਾਲ ਗੰਨਾ ਖਰਾਬ ਨਹੀਂ ਹੁੰਦਾ, ਸਾਰੇ ਗੰਨੇ ਦੀ ਜਿਹੜੀ ਹੈ ਉਹ ਉਗਾਈ ਬਹੁਤ ਵਧੀਆ ਹੁੰਦੀ ਹੈ, ਰਹਿੰਦੀ ਹੈ। ਇਹ ਅਸੀਂ ਵੱਡੇ ਪੰਪ ਨੂੰ ਜਿਹੜੀਆਂ ਤਿੰਨ ਨਿਓਜ਼ਲਾਂ ਲਾਈਆਂ ਨੇ, ਇੱਕ ਇੱਕ ਪੂਰਾ ਸਿਆੜ ਜਿਹੜਾ ਉਹ ਲੈ ਕੇ ਜਾ ਰਹੀਆਂ। ਦੇਖ ਲਓ ਤੁਹਾਡੇ ਸਾਹਮਣੇ ਬਹੁਤ ਵਧੀਆ ਸਪਰੇਅ ਹੋ ਰਹੀ ਹੈ ਔਰ ਗੰਨੇ ਦੀ ਗਰੋਥ, ਗੰਨੇ ਦਾ ਜਿਹੜਾ ਥੱਲਿਓਂ ਬੂਟਾ ਕਰ ਰਿਹਾ ਗੰਨਾ ਬਹੁਤ ਵਧੀਆ ਕਰ ਰਿਹਾ। ਔਰ ਇਹ ਛੋਟਾ ਟਰੈਕਟਰ ਹੈ ਸਾਡੇ ਕੋਲ ਕੁਬੋਟਾ, ਅਸੀਂ ਇਹਦੇ ਨਾਲ ਬੈੱਡ ਦੀ ਵਹਾਈ ਕਰਦੇ ਹਾਂ, ਵਿੱਚ ਕੱਖ ਨਹੀਂ ਤੁਹਾਨੂੰ ਮਿਲੇਗਾ ਗੰਨੇ ਦੇ ਵਿੱਚ ਔਰ ਗੰਨਾ ਵਧੀਆ ਗਰੋਥ ਕਰਦਾ। ਜਦੋਂ ਗੰਨੇ ਦੇ ਵਿੱਚ ਕੱਖ ਹੋ ਜਾਂਦਾ ਤਾਂ ਉਹ ਗੰਨਾ ਇੰਨਾ ਵਧੀਆ ਗਰੋਥ ਨਹੀਂ ਕਰਦਾ। ਅਸੀਂ ਜਿਹੜਾ ਪਹਿਲਾਂ ਗੰਨਾ ਬਿਜਾਈ ਕਰਨ ਤੋਂ ਟਰੈਕਟਰ, ਰੂਟਾਵੇਟਰ, ਇਹਦੀਆਂ ਪੰਜ ਹੱਲਾਂ, ਇਹ ਸਾਰਾ ਕੁਝ ਲੈ ਕੇ ਰੈਡੀ ਕਰਕੇ ਫੇਰ ਗੰਨੇ ਦੀ ਜਿਹੜੀ ਆ ਉਹ ਬਿਜਾਈ ਕੀਤੀ ਹੈ ਬੈੱਡ ਵਾਲੇ ਦੀ। ਔਰ ਇਹ ਸਾਨੂੰ ਤਕਨੀਕ ਤਕਰੀਬਨ ਬਹੁਤ ਵਧੀਆ ਲੱਗੀ ਹੈ। ਖਰਚਾ ਇਹਦੇ ਤੇ ਬਹੁਤ ਘੱਟ ਹੈ, ਲੇਬਰ ਦਾ ਖਰਚਾ ਜਿਹੜਾ ਲੇਬਰ ਲੱਭਣੀ ਨਹੀਂ ਪੈਂਦੀ। ਇਹ ਤੁਸੀਂ ਦੇਖ ਰਹੇ ਹੋ ਕਣਕ ਦੇ ਵਿੱਚ ਜਿਹੜਾ ਗੰਨਾ ਬਿਜਾਈ ਕੀਤਾ ਸੀ ਅਸੀਂ, ਸਟਾਰਟਿੰਗ ਦੇ ਵਿੱਚ ਤੁਸੀਂ ਵੀਡੀਓ ਦੇਖੀ ਸੀ, ਇਹ ਗੰਨਾ ਬਿਜਾਈ ਕਰ ਰਹੇ ਸੀ ਅਸੀਂ ਕਣਕ ਦੇ ਵਿੱਚ। ਇਹ ਗੰਨਾ ਸਾਰਾ ਉੱਗ ਕੇ ਪੂਰਾ ਤਿਆਰ ਹੈ ਔਰ ਬਹੁਤ ਵਧੀਆ ਉਗਾਈ ਹੈ, ਥੱਲਿਓਂ ਗਰੋਥ ਕਰ ਰਿਹਾ ਬੂਟਾ ਬਹੁਤ ਵਧੀਆ। ਕਣਕ ਵੱਢ ਲਈ ਹੈ ਔਰ ਕਣਕ ਦਾ ਬੈੱਡ ਆ ਜਿਹੜਾ ਉਹਦੇ ਤੇ ਰੂਟਾਵੇਟਰ ਚਲਾਇਆ ਅਸੀਂ। ਇਹ ਇੱਕ ਇੱਕ ਬੂਟੇ ਦੇ ਵਿੱਚੋਂ ਅੱਠ ਅੱਠ ਜਿਹੜੇ ਨੇ ਉਹ ਸੂਏ ਨਿਕਲ ਰਹੇ ਨੇ। ਤੁਹਾਨੂੰ ਵੀਡੀਓ ਦੇਖ ਕੇ ਲੱਗੇਗਾ ਕਿ ਹਾਂ ਯਾਰ ਕੰਮ ਕੀਤਾ ਜਿਹੜਾ ਇਹ ਮਤਲਬ ਆਸਾਨ ਹੈ, ਸੌਖਾ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਇੰਨਾ ਖਪਣ ਦੀ ਲੋੜ ਨਹੀਂ। ਟਰੈਕਟਰ ਤੇ ਬੈਠੋ, ਵਿੱਚੋਂ ਬੈੱਡ ਨੂੰ ਵਾਹੋ, ਖਾਦ ਪਾਓ, ਇਹਨੂੰ ਪਾਣੀ ਦਿਓ, ਮਤਲਬ ਨਾਰਮਲ ਕੰਮ ਬੰਦਾ ਕਰੀ ਜਾਵੇ, ਵਧੀਆ ਜਿਹੜਾ ਨਿਕਲ ਜਾਂਦਾ ਹੈ। ਇਹਦਾ ਰਿਜ਼ਲਟ ਜਿਹੜਾ ਉਹ ਬਹੁਤ ਵਧੀਆ ਆਉਂਦਾ। ਪੂਰੀ ਵੀਡੀਓ ਦੇਖ ਕੇ ਮੇਰਾ ਵੀਰ ਸਾਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਇਹ ਟੈਕਨੀਕ ਕਿਵੇਂ ਲੱਗੀ। ਸਤਿ ਸ੍ਰੀ ਅਕਾਲ ਜੀ ਸਾਰੇ।